ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਜੋ ਆ ਸਕੈਨਰ ਕੋਡ ਜਿਹਾ ਦਿਖਾਇਆ ਗਿਆ ਹੈ, ਇਹ ਏਮਸ ਹਸਪੀਟਲ ਬਠਿੰਡੇ ਦਾ ਸਕੈਨਰ ਹੈ, ਜੋ ਸੈਂਟਰ ਸਰਕਾਰ ਵੱਲੋਂ ਆਪਣੇ ਜ਼ਿਲ੍ਹੇ ਬਠਿੰਡੇ ਨੂੰ ਇੱਕ ਵੱਡੀ ਸੈਂਟਰ ਸਰਕਾਰ ਦੀ ਦੇਣ ਆਪਣੇ ਪੰਜਾਬ ਨੂੰ, ਆਪਣੇ ਬਠਿੰਡੇ ਸ਼ਹਿਰ ਨੂੰ, ਜੋ ਏਮਸ ਹਸਪੀਟਲ ਆਪਣੇ ਬਠਿੰਡੇ ਸ਼ਹਿਰ ਵਿੱਚ ਬਣਿਆ ਹੈ, ਜਿਹਦੇ ਵਿੱਚ ਪੰਜਾਬ ਭਰ ਤੋਂ ਅਤੇ ਰਾਜਸਥਾਨ ਤੋਂ ਵੀ ਬਹੁਤ ਸਾਰੇ ਮਰੀਜ਼, ਹਰਿਆਣੇ 'ਚੋਂ ਬਹੁਤ ਸਾਰੇ ਮਰੀਜ਼ ਆ ਕੇ ਦਵਾਈ ਲੈ ਕੇ ਲਾਹਾ ਲੈ ਰਹੇ ਹਨ। ਸੋ ਜੋ ਕਈ ਵਾਰੀ ਜੋ ਪਿੰਡਾਂ ਪਿੰਡਾਂ ਵਿੱਚ ਦੇਖਣ ਨੂੰ ਗੱਲ ਆਉਂਦੀ ਹੈ, ਲੋਕਾਂ ਵੱਲੋਂ ਇਹ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਬਠਿੰਡੇ ਦਵਾਈ ਲੈਣੀ ਏਮਸ ਹਸਪੀਟਲ ਦੇ ਵਿੱਚ ਬਹੁਤ ਔਖੀ ਹੈ, ਬਹੁਤ ਵੱਡੀ ਲਾਈਨ ਲੱਗਦੀ ਹੈ ਅਤੇ ਸਾਰਾ ਦਿਨ ਲੰਘ ਜਾਂਦਾ ਹੈ। ਪਰ ਜੋ ਅਸਲ ਵਿੱਚ ਸੱਚਾਈ ਇਹ ਹੈ ਕਿ ਉੱਥੋਂ ਦਾ ਸਿਸਟਮ ਸਰਕਾਰ ਵੱਲੋਂ, ਉੱਥੋਂ ਦੇ ਪ੍ਰਬੰਧਕਾਂ ਵੱਲੋਂ ਬਹੁਤ ਹੀ ਸਾਫ਼ ਸੁਥਰਾ ਅਤੇ ਕਲੀਅਰ ਰੱਖਿਆ ਹੋਇਆ ਹੈ। ਸਾਰਾ ਸਿਸਟਮ ਔਨਲਾਈਨ ਹੈ। ਜਦੋਂ ਵੀ ਤੁਸੀਂ ਕੋਈ ਦਵਾਈ ਲੈਣੀ ਹੈ, ਇਹ ਸਕੈਨਰ ਕੋਡ 'ਤੇ ਤੁਸੀਂ ਸਕੈਨ ਕਰਕੇ ਆਪਦੇ ਆਪ ਨੂੰ ਆਪਦੇ ਐਂਡਰੋਇਡ ਫੋਨ ਤੋਂ ਘਰੇ ਬੈਠੇ ਆਪਦੇ ਆਪ ਨੂੰ ਰਜਿਸਟਰਡ ਕਰਵਾ ਸਕਦੇ ਹੋ। ਮਰੀਜ਼ ਦਾ ਨਾਂ ਅਤੇ ਉਹਦਾ ਆਧਾਰ ਕਾਰਡ ਉਹਦੇ ਵਿੱਚ ਅਪਡੇਟ ਕਰਨਾ ਪੈਂਦਾ ਹੈ ਅਤੇ ਤੁਹਾਨੂੰ ਟੋਕਨ ਨੰਬਰ ਘਰੇ ਬੈਠਿਆਂ ਹੀ ਜਨਰੇਟ ਹੋ ਜਾਂਦਾ ਹੈ। ਉਸ ਉਪਰੰਤ ਜਦੋਂ ਤੁਸੀਂ ਬਠਿੰਡੇ ਪਹੁੰਚਦੇ ਹੋ, ਉੱਥੇ ਉਹਨਾਂ ਦੇ ਐਂਟਰੀ 'ਤੇ ਹੀ, ਰਿਸੈਪਸ਼ਨ ਦੇ ਵਿੱਚ ਹੀ 13 ਕਾਊਂਟਰ ਬਣੇ ਹੋਏ ਹਨ, ਜਿਹਦੇ ਵਿੱਚ 9 ਕਾਊਂਟਰਾਂ ਵਿੱਚ, ਜੋ 1 ਤੋਂ ਲੈ ਕੇ 9 ਤੱਕ ਕਾਊਂਟਰ ਹਨ, ਉਹਦੇ ਉੱਤੇ ਤੁਸੀਂ ਜਾ ਕੇ ਆਪਦਾ ਟੋਕਨ ਨੰਬਰ ਦੱਸ ਕੇ 10 ਰੁਪਏ ਦੀ ਇੱਕ ਮਾਮੂਲੀ ਜਿਹੀ ਫੀਸ ਜਮ੍ਹਾਂ ਕਰਾ ਕੇ ਆਪਦੀ ਪਰਚੀ ਜਨਰੇਟ ਕਰਾ ਸਕਦੇ ਹੋ। ਪਰਚੀ ਜਨਰੇਟ ਕਰਾਉਣ ਤੋਂ ਬਾਅਦ ਤੁਸੀਂ ਆਪਦੇ ਜਿਸ ਡਾਕਟਰ ਨੂੰ ਮਿਲਣਾ, ਸੰਬੰਧਿਤ ਡਾਕਟਰ ਦੇ ਮੇਜ਼ 'ਤੇ ਜਾ ਕੇ ਤੁਸੀਂ ਪਰਚੀ ਰੱਖਣੀ ਹੈ, ਆਪਦਾ ਨੰਬਰ ਲਗਵਾ ਲੈਣਾ ਹੈ ਅਤੇ ਜਦੋਂ ਤੁਹਾਡੀ ਵਾਰੀ ਆ ਗਈ, ਉਸੇ ਟਾਈਮ 'ਤੇ ਤੁਹਾਨੂੰ ਦਵਾਈ ਮਿਲ ਜਾਣੀ ਹੈ। ਡਾਕਟਰ ਸਾਹਿਬਾਨ ਬਹੁਤ ਟਾਈਮ ਸਿਰ ਆਪਦਾ ਬਹਿ ਜਾਂਦੇ ਹਨ, ਪੂਰੀ ਡਿਊਟੀ ਟਾਈਮ ਦੇ ਹਿਸਾਬ ਦੇ ਨਾਲ ਪੂਰੀ ਪਾਬੰਦ ਹੋ ਕੇ ਡਿਊਟੀ ਨਿਭਾਉਂਦੇ ਹਨ। ਸਾਰਾ ਸਿਸਟਮ ਔਨਲਾਈਨ ਹੈ, ਬਹੁਤ ਵਧੀਆ ਸਾਫ਼ ਸਫਾਈ ਮੇਨਟੇਨ ਕਰੀ ਹੋਈ ਹੈ, ਬਹੁਤ ਮਾਹਰ ਡਾਕਟਰ ਹਨ। ਟੈਸਟ ਵਗੈਰਾ ਵੀ ਉੱਥੇ ਬਹੁਤ ਘੱਟ ਰੇਟਾਂ 'ਤੇ ਹੁੰਦੇ ਹਨ। ਸੋ ਜਿਸ ਕਿਸੇ ਵੀਰ ਨੂੰ ਵੀ ਕੋਈ ਦਵਾਈ ਲੈਣੀ ਹੋਵੇ, ਕੋਈ ਉੱਥੋਂ ਜਾ ਕੇ ਆਪਦੇ ਮੈਡੀਕਲ ਚੈੱਕਅਪ ਕਰਾਉਣਾ ਹੋਵੇ, ਛੋਟੀ ਤੋਂ ਛੋਟੀ ਬਿਮਾਰੀ ਅਤੇ ਉਸ ਵੱਡੀ ਤੋਂ ਵੱਡੀ ਬਿਮਾਰੀ ਤੱਕ ਉੱਥੇ ਇਲਾਜ, ਉੱਥੇ ਪ੍ਰਬੰਧ ਹੈ। ਸੋ ਵੱਧ ਤੋਂ ਵੱਧ ਵੀਰਾਂ ਨੂੰ ਜਿਨ੍ਹਾਂ ਬੇਨਤੀ ਹੈ ਕਿ ਜਿੱਥੇ ਤੱਕ ਹੋ ਸਕੇ ਉੱਥੇ ਜਾ ਕੇ ਆਪਦਾ ਇਲਾਜ ਕਰਵਾ ਸਕਦੇ ਹਨ। ਜੋ ਸਰਕਾਰ ਵੱਲੋਂ ਸਹੂਲਤ ਆਪਣੇ ਇਲਾਕੇ ਨੂੰ ਦਿੱਤੀ ਹੈ, ਉਹ ਤਾਂ ਲਾਹਾ ਲੈ ਸਕਦੇ ਹਨ। ਸੋ ਜੋ ਸਿਸਟਮ ਹੈ, ਜੋ ਆਪਾਂ ਨੂੰ ਪ੍ਰਚਾਰਿਆ ਜਾ ਰਿਹਾ ਹੈ ਕਿ ਇਹ ਉੱਥੇ ਦਵਾਈ ਨਹੀਂ ਮਿਲਦੀ ਜਾਂ ਵਾਰੀ ਨਹੀਂ ਆਉਂਦੀ, ਇਹ ਸਭ ਝੂਠ ਹੈ। ਸਾਰਾ ਸਿਸਟਮ ਔਨਲਾਈਨ ਹੈ। ਬਸ ਨੰਬਰ ਸਕੈਨ ਕਰੋ, ਉੱਥੇ ਚਾਰ ਪੰਜ ਐਪਾਂ ਹਨ। ਪੇਟੀਐਮ 'ਤੇ ਵੀ ਹੋ ਜਾਂਦੀ ਹੈ, ਇਹ ਆਰੋਗਯ ਜੀਵਨ 'ਤੇ ਵੀ ਹੋ ਜਾਂਦੀ, ਹੈਲਥ 'ਤੇ ਵੀ ਹੋ ਜਾਂਦੀ ਹੈ, ਇੱਕ ਆਭਾ ਐਪ ਹੈਗੀ, ਉਸ 'ਤੇ ਵੀ ਹੋ ਜਾਂਦੀ ਹੈ। ਜੋ ਵੀ ਤੁਸੀਂ ਇੱਕ ਐਪ ਡਾਊਨਲੋਡ ਕਰਕੇ ਉਹਦੇ ਵਿੱਚ ਆਪਦੇ ਆਪ ਨੂੰ ਰਜਿਸਟਰਡ ਕਰੋ। ਇਸ ਜਾਣਕਾਰੀ ਨੂੰ ਹੋਰ ਬੰਦਿਆਂ ਤੱਕ ਸ਼ੇਅਰ ਕਰੋ ਜਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਜਿਵੇਂ ਆਪਾਂ ਦੇਖਦੇ ਹਾਂ, ਪ੍ਰਾਈਵੇਟ ਹਸਪਤਾਲਾਂ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਖਰਚੇ ਪੈ ਜਾਂਦੇ ਹਨ। ਸੋ ਸਰਕਾਰ ਵੱਲੋਂ ਆਪਣੇ ਇਲਾਕੇ ਨੂੰ ਸਹੂਲਤ ਦਿੱਤੀ ਹੋਈ, ਵੱਧ ਤੋਂ ਵੱਧ ਜਿਸ ਵੀ ਵੀਰ ਨੂੰ ਲੋੜ ਹੋਵੇ ਦਵਾਈ ਦੀ, ਉੱਥੇ ਜਾ ਕੇ ਦਵਾਈ ਲੈ ਸਕਦਾ ਹੈ। ਧੰਨਵਾਦ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।